ਬਸ ਤੇਰੇ ਲਈ ਸੀ। ਭਾਗ ਦੋ। ਪ੍ਰੀਤੀ ਨੇ ਤਾਈ ਦੀ ਹਾਂ ਵਿੱਚ ਹਾਂ ਮਿਲਾ ਦਿੱਤੀ। ਹਾਲੇ ਉਸ ਦਾ ਪੁੱਤ ਛੋਟਾ ਸੀ, ਇਸ ਲਈ ਹਾਲੇ ਸਭ ਕੁਝ ਸੰਭਾਲ ਹੋ ਜਾਣਾ ਸੀ। ਮੁੰਡੇ ਨੂੰ ਹਾਲੇ ਐਨਾ ਪਤਾ ਨਹੀਂ ਸੀ ਲੱਗਣਾ, ਜਿਸ ਕਰਕੇ ਪ੍ਰੀਤੀ ਮੰਨ ਗਈ ਤੇ ਉਸਨੇ ਜਿੱਦ ਕਰਕੇ ਘਰਦਿਆਂ ਨੂੰ ਵੀ ਮਨਾ ਲਿਆ। ਹੁਣ ਸਭ ਨੇ ਮੰਨ ਜਾਣਾ ਸੀ, ਕਿਉਂਕਿ ਜਾਤ ਇੱਕ ਸੀ, ਦੂਸਰਾ ਪ੍ਰੀਤੀ ਦੇ ਪੱਲੇ ਇੱਕ ਮੁੰਡਾ ਸੀ। ਘਰ ਵਿੱਚ ਕੁੜੀਆਂ ਦੀ ਕਬੀਲਦਾਰੀ ਵੀ ਵੱਡੀ ਸੀ, ਜਿਸ ਕਰਕੇ ਸਾਰੇ ਮੰਨ ਗਏ। ਤਾਈ ਨੇ ਪ੍ਰੀਤੀ ਨੂੰ ਕਿਹਾ ਕਿ ਉਹ ਵਿਆਹ 'ਤੇ ਖਰਚਾ ਨਾ ਕਰਨ ਤੇ ਕੋਰਟ ਮੈਰਿਜ ਕਰਵਾ ਲੈਣ ਤਾਂ ਕਿ ਖਰਚਾ ਬਚ ਸਕੇ। ਸਭ ਜਾਣੇ ਮੰਨ ਗਏ। ਬਿਨਾਂ ਬਹੁਤਾ ਇਕੱਠ ਕੀਤੇ ਉਹਨਾਂ ਨੇ ਪ੍ਰੀਤੀ ਦਾ ਗੁਰਪ੍ਰੀਤ ਦੇ ਨਾਲ ਵਿਆਹ ਕਰ ਦਿੱਤਾ। ਗੁਰਪ੍ਰੀਤ ਹੁਣ ਫੈਕਟਰੀ ਨੂੰ ਛੱਡ ਆਪਣੇ ਘਰ ਵਿੱਚ ਹੀ ਰਹਿਣ ਲੱਗ ਪਿਆ ਸੀ। ਪ੍ਰੀਤੀ ਦੇ ਮੁੰਡੇ ਦਾ ਬਹੁਤ ਖਿਆਲ ਰੱਖਦਾ। ਜਦੋਂ ਕਿਤੇ ਪ੍ਰੀਤੀ ਦਾ ਘਰ ਵਿੱਚ ਰੋਟੀ ਬਣਾਉਣ ਲਈ ਮਨ ਨਹੀਂ ਸੀ ਕਰਦਾ ਤਾਂ ਉਹ ਬਾਹਰ ਖਾਣਾ ਖਾਣ ਚਲੇ ਜਾਂਦੇ। ਪੰਜ ਮਹੀਨੇ ਤਾਂ ਬਹੁਤ ਸੋਹਣੇ ਲੰਘੇ। ਜਲਦੀ ਹੀ ਪ੍ਰੀਤੀ ਨੂੰ ਖੁਸ਼ਖਬਰੀ ਵੀ ਮਿਲ ਗਈ ਸੀ। ਕੁਝ ਕੁ ਮਹੀਨਿਆਂ ਬਾਅਦ ਗੁਰਪ੍ਰੀਤ ਨੇ ਘਰ ਲੇਟ ਆਉਣਾ ਸ਼ੁਰੂ ਕਰ ਦਿੱਤਾ। ਇੱਕ ਦਿਨ ਪ੍ਰੀਤੀ ਦੇ ਪੇਕੇ ਪਿੰਡ ਭੋਗ ਸੀ, ਉਹਨਾਂ ਤਿੰਨਾਂ ਨੇ ਜਾਣਾ ਸੀ ਉੱਥੇ। ਗੁਰਪ੍ਰੀਤ ਨੇ ਉੱਥੇ ਜਾਣੇ ਤੋਂ ਮਨ੍ਹਾ ਕਰ ਦਿੱਤਾ ਤੇ ਫਾਲਤੂ ਵਿੱਚ ਝਗੜਾ ਕੀਤਾ ਕਿ ਉੱਥੇ ਕੀ ਰੱਖਿਆ ਹੈ ਤੇ ਪ੍ਰੀਤੀ ਨੂੰ ਖਰਚਾ ਵੀ ਨਹੀਂ ਦਿੱਤਾ। ਪ੍ਰੀਤੀ ਕੋਲ ਖੁਦ ਕੁਝ ਪੈਸੇ ਬਾਕੀ ਪਏ ਸੀ, ਉਹ ਉਹਨਾਂ ਨਾਲ ਹੀ ਉੱਥੇ ਚਲੀ ਗਈ। ਜਦੋਂ ਉਹ ਘਰ ਵਾਪਸ ਆਈ ਤਾਂ ਉਸ ਨਾਲ ਗੁਰਪ੍ਰੀਤ ਨੇ ਬਹੁਤ ਲੜਾਈ ਕੀਤੀ ਕਿ ਉਹ ਇਸ ਤਰ੍ਹਾਂ ਕਿਉਂ ਗਈ। ਦੋਨਾਂ ਵਿੱਚ ਬਹੁਤ ਝਗੜਾ ਹੋਇਆ। ਪ੍ਰੀਤੀ ਨੂੰ ਪਹਿਲਾਂ ਤਾਂ ਲੱਗਾ ਕਿ ਸ਼ਾਇਦ ਉਸ ਨੂੰ ਕੋਈ ਪਰੇਸ਼ਾਨੀ ਹੋਣੀ, ਪਰ ਹੌਲੀ-ਹੌਲੀ ਇਹ ਸਭ ਵਧਣ ਲੱਗ ਪਿਆ। ਪ੍ਰੀਤੀ ਚਾਹ ਕੇ ਵੀ ਕੁਝ ਨਹੀਂ ਕਰ ਸਕਦੀ ਸੀ। ਇੱਕ ਤਾਂ ਉਹ ਮਾਂ ਬਣਨ ਵਾਲੇ ਦੋ ਮਹੀਨੇ ਵਿੱਚੋਂ ਲੰਘ ਰਹੀ ਸੀ, ਹੁਣ ਉਸ ਲਈ ਇਹ ਸਭ ਬਰਦਾਸ਼ਤ ਕਰਨ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਸੀ। ਇੱਕ ਦਿਨ ਪ੍ਰੀਤੀ ਨੂੰ ਖੇਤਾਂ ਵਿੱਚ ਕਿਸੇ ਕੰਮ ਕਰਕੇ ਜਾਣਾ ਪਿਆ। ਉਸ ਦਿਨ ਉਸਨੇ ਖੇਤਾਂ ਵਿੱਚੋਂ ਸਾਗ ਤੋੜਨਾ ਸੀ। ਉਸ ਦਿਨ ਘਰ ਦੀ ਨੌਕਰਾਣੀ ਵੀ ਨਹੀਂ ਸੀ, ਇਸ ਕਰਕੇ ਉਸਨੂੰ ਹੀ ਖੇਤਾਂ ਵਿੱਚ ਜਾਣਾ ਪਿਆ। ਪਰ ਪ੍ਰੀਤੀ ਕੋਲੋਂ ਬੈਠ ਕੇ ਸਾਗ ਨਾ ਤੋੜਿਆ ਗਿਆ, ਇਸ ਲਈ ਉਸਨੇ ਦੋ ਪਲ ਆਰਾਮ ਕਰਨ ਲਈ ਮੋਟਰ 'ਤੇ ਬਣੇ ਕਮਰੇ ਅੰਦਰ ਬੈਠਣ ਦੀ ਸੋਚ ਲਈ।
ਹੌਲੀ-ਹੌਲੀ ਆਪਣੇ ਖੇਤਾਂ ਨੂੰ ਨਿਹਾਰਦੇ ਹੋਏ ਪ੍ਰੀਤੀ ਮੋਟਰ ਵਾਲੇ ਕਮਰੇ ਵਿੱਚ ਚਲੀ ਗਈ। ਉਸ ਕਮਰੇ ਦੇ ਵਿਚਲੇ ਨਜ਼ਾਰੇ ਨੇ ਉਸਦੇ ਹੋਸ਼ ਹੀ ਉਡਾ ਦਿੱਤੇ। ਮੰਜੇ ਉੱਤੇ ਪਿਆ ਗੁਰਪ੍ਰੀਤ ਪੂਰੀ ਤਰ੍ਹਾਂ ਬੇਸੁੱਧ ਸੀ। ਇੱਕ ਪਾਸੇ ਕੁਝ ਟੀਕੇ ਤੇ ਇੱਕ ਪਾਸੇ ਸਿਗਰਟਾਂ ਦੀ ਡੱਬੀ ਪਈ ਸੀ। ਸਿਗਰਟਾਂ ਦੀ ਇੰਨੀ ਬਦਬੂ ਆ ਰਹੀ ਸੀ ਕਿ ਉਹ ਪ੍ਰੀਤੀ ਕੋਲੋਂ ਸਹਿਣ ਨਹੀਂ ਹੋਈ ਤੇ ਉਹ ਬੇਹੋਸ਼ ਹੋ ਕੇ ਡਿੱਗ ਪਈ। ਬਹੁਤ ਸਮੇਂ ਤੱਕ ਉਸ ਨੂੰ ਹੋਸ਼ ਨਹੀਂ ਆਈ। ਜਦੋਂ ਉਸਨੇ ਅੱਖਾਂ ਖੋਲ੍ਹੀ ਖੋਲ੍ਹੀਆਂ ਤਾਂ ਉਸਨੇ ਆਪਣੇ ਆਪ ਨੂੰ ਘਰ ਵਿੱਚ ਦੇਖਿਆ। ਗੁਰਪ੍ਰੀਤ ਉਸਦੇ ਕੋਲ ਬੈਠਾ ਸੀ। ਪ੍ਰੀਤੀ ਦੇ ਹੋਸ਼ ਵਿੱਚ ਆਉਂਦੇ ਹੋਏ ਆਉਂਦੇ ਹੀ ਉਹ ਉਸ ਨੂੰ ਚੀਕ ਕੇ ਬੋਲਿਆ। ਗੁਰਪ੍ਰੀਤ ਕਹਿੰਦਾ, ਕੀ ਕਰਨ ਗਈ ਸੀ ਖੇਤਾਂ ਵਿੱਚ? ਪ੍ਰੀਤੀ ਕਹਿੰਦੀ, ਤੂੰ ਨਸ਼ੇ ਕਰਦਾ ਹੈ? ਗੁਰਪ੍ਰੀਤ ਕਹਿੰਦਾ, ਮੈਂ ਤੈਨੂੰ ਪੁੱਛਿਆ, ਤੂੰ ਕਰਨ ਕੀ ਗਈ ਸੀ ਖੇਤਾਂ ਵਿੱਚ? ਪ੍ਰੀਤੀ ਨੇ ਕਿਹਾ, ਮੈਂ ਵੀ ਤੈਨੂੰ ਕੁਝ ਪੁੱਛਿਆ ਹੈ? ਗੁਰਪ੍ਰੀਤ ਕਹਿੰਦਾ, ਹਾਂ ਕਰਦਾ, ਕੀ ਕਰ ਲਵੇਂਗੀ ਫਿਰ ਤੂੰ? ਪ੍ਰੀਤੀ ਕਹਿੰਦੀ, ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਕੁਝ ਵੀ? ਗੁਰਪ੍ਰੀਤ ਕਹਿੰਦਾ, ਤੈਨੂੰ ਕੁਝ ਪਤਾ ਲੱਗ ਜਾਂਦਾ ਤਾਂ ਤੂੰ ਫਿਰ ਮੇਰੇ ਨਾਲ ਵਿਆਹ ਕਰਵਾ ਲੈਣਾ ਸੀ ਕਿਤੇ। ਮੈਨੂੰ ਤਾਂ ਬਸ ਮੇਰਾ ਵਾਰਸ ਚਾਹੀਦਾ ਸੀ, ਤੇਰੇ ਤੱਕ ਤਾਂ ਮੈਨੂੰ ਕੋਈ ਮਤਲਬ ਹੀ ਨਹੀਂ ਸੀ। ਤੇਰੇ ਵਰਗੀ ਜਨਾਨੀ ਨੂੰ ਤਾਂ ਕੋਈ ਦੇਖੇ ਨਾ, ਜਿਸ ਦੀ ਕੋਈ ਇੱਜ਼ਤ ਨਹੀਂ ਹੈ, ਘਰੋਂ ਨਿਕਲੀ ਹੋਈ, ਦੂਜਾ ਵਿਧਵਾ। ਪ੍ਰੀਤੀ ਕਹਿੰਦੀ, ਮਤਲਬ ਇਹ ਸਭ ਤੂੰ ਵਾਰਸ ਹਾਸਲ ਕਰਨ ਲਈ ਕੀਤਾ? ਗੁਰਪ੍ਰੀਤ ਕਹਿੰਦਾ, ਹੋਰ ਤੇਰੇ ਵਰਗੀ ਕੋਲੋਂ ਮੈਂ ਕੀ ਲੈਣਾ ਸੀ? ਪ੍ਰੀਤੀ ਕਹਿੰਦੀ, ਧੋਖਾ ਦਿੱਤਾ ਹੈ ਤੂੰ ਮੈਨੂੰ। ਉਹ ਗੁਰਪ੍ਰੀਤ ਦੇ ਥੱਪੜ ਮਾਰਨ ਲੱਗਦੀ ਹੈ ਤਾਂ ਗੁਰਪ੍ਰੀਤ ਉਸ ਨੂੰ ਧੱਕਾ ਦੇ ਕੇ ਬਾਹਰ ਚਲੇ ਜਾਂਦਾ ਹੈ। ਘਰ ਦੀ ਨੌਕਰਾਣੀ ਨੇ ਆ ਕੇ ਪ੍ਰੀਤੀ ਨੂੰ ਚੁੱਕਿਆ ਤੇ ਕਹਿਣ ਲੱਗੀ ਕਿ ਬੀਬੀ ਜੀ, ਤੁਸੀਂ ਇੱਥੋਂ ਚਲੇ ਜਾਓ, ਨਹੀਂ ਤਾਂ ਇਹ ਤੁਹਾਨੂੰ ਵੀ ਮਾਰ ਦੇਵੇਗਾ, ਜਿਸ ਤਰ੍ਹਾਂ ਇਸਨੇ ਆਪਣੇ ਹੀ ਘਰਦਿਆਂ ਨੂੰ ਮਾਰਿਆ ਹੈ। ਪ੍ਰੀਤੀ ਤੋਂ ਇਹ ਸੁਣਿਆ ਨਾ ਗਿਆ ਕਿ ਗੁਰਪ੍ਰੀਤ ਦੁਆਰਾ ਆਪਣੇ ਹੀ ਘਰਦਿਆਂ ਨੂੰ ਮਾਰਿਆ ਗਿਆ ਹੈ। ਘਰ ਦੀ ਨੌਕਰਾਣੀ ਨੇ ਦੱਸਿਆ ਕਿ ਗੁਰਪ੍ਰੀਤ ਦਾ ਪਰਿਵਾਰ ਹੈ, ਇਸ ਦੀ ਇੱਕ ਭੈਣ ਹੈ ਜੋ ਪੁਨੀਆ ਪਿੰਡ ਵਿੱਚ ਰਹਿੰਦੀ ਹੈ ਤੇ ਇਹ ਪਿੰਡ ਬੰਗਾ ਸ਼ਹਿਰ ਦੇ ਨੇੜੇ ਪੈਂਦਾ ਹੈ। ਤੁਸੀਂ ਜਾ ਕੇ ਉਸ ਕੋਲੋਂ ਸਭ ਪੁੱਛ ਲਓ, ਉਹ ਇਸ ਤਰ੍ਹਾਂ ਸਭ ਕੁਝ ਨਹੀਂ ਦੱਸ ਸਕਦੀ। ਪ੍ਰੀਤੀ ਨੇ ਨੌਕਰਾਣੀ ਤੋਂ ਗੁਰਪ੍ਰੀਤ ਦੀ ਭੈਣ ਦਾ ਪਤਾ ਲਿਆ ਅਤੇ ਉੱਥੇ ਚਲੀ ਗਈ। ਪੁੱਛ-ਪੁੱਛ ਕੇ ਉਹ ਘਰ ਤੱਕ ਜਾ ਪੁੱਜੀ ਤੇ ਜਾ ਕੇ ਉਸਨੇ ਦਰਵਾਜ਼ੇ ਦੀ ਬੈਲ ਵਜਾਈ ਤੇ ਇੱਕ ਪੱਚੀ ਕੁ ਸਾਲ ਦੀ ਕੁੜੀ ਨੇ ਦਰਵਾਜ਼ਾ ਖੋਲ੍ਹਿਆ। ਪ੍ਰੀਤੀ ਕਹਿੰਦੀ, ਸਤਿ ਸ੍ਰੀ ਅਕਾਲ ਜੀ। ਉਹ ਕੁੜੀ ਕਹਿੰਦੀ, ਸਤਿ ਸ੍ਰੀ ਅਕਾਲ ਜੀ, ਪਹਿਚਾਣਿਆ ਨਹੀਂ?
ਮੈਂ ਗੁਰਪ੍ਰੀਤ ਦੀ ਘਰਵਾਲੀ ਹਾਂ ਤੇ ਤੁਹਾਡੀ ਭਰਜਾਈ। ਉਹ ਕੁੜੀ ਨੇ ਇਹ ਸੁਣਦੇ ਹੀ ਪ੍ਰੀਤੀ ਨੂੰ ਆਪਣੇ ਗਲ ਨਾਲ ਲਗਾ ਲਿਆ ਤੇ ਅੰਦਰ ਆਉਣ ਲਈ ਕਿਹਾ। ਪ੍ਰੀਤੀ, ਹੋਰ ਰਾਣੀ, ਠੀਕ ਹੋ ਤੁਸੀਂ? ਘਰ ਦੀ ਨੌਕਰਾਣੀ ਨੇ ਮੈਨੂੰ ਤੁਹਾਡਾ ਨਾਮ ਦੱਸਿਆ। ਰਾਣੀ ਕਹਿੰਦੀ, ਅੱਛਾ ਭਾਬੀ, ਤੁਸੀਂ ਸਾਡੇ ਵੱਲ ਕਿਵੇਂ ਆ ਗਏ? ਅਸੀਂ ਤਾਂ ਆਪਣੇ ਸਾਰੇ ਰਿਸ਼ਤੇ ਖਤਮ ਕੀਤੇ ਨੇ ਉਸ ਦਰਿੰਦੇ ਨਾਲ, ਪਰ ਤੁਸੀਂ ਤਾਂ ਅਣਜਾਣ ਹੋ, ਤੁਹਾਡਾ ਕੋਈ ਦੋਸ਼ ਨਹੀਂ, ਇਸ ਲਈ ਤੁਸੀਂ ਕਿਸੇ ਵੀ ਤਰ੍ਹਾਂ ਦੀ ਸਜ਼ਾ ਦੇ ਹੱਕਦਾਰ ਨਹੀਂ ਹੋ। ਪ੍ਰੀਤੀ ਕਹਿੰਦੀ, ਕੀ ਕੀਤਾ ਇਸ ਨੇ ਜੋ ਤੁਸੀਂ ਇਸ ਨਾਲ ਸਾਰੇ ਰਿਸ਼ਤੇ ਤੋੜ ਲਏ? ਰਾਣੀ ਕਹਿੰਦੀ, ਇਹ ਪੁੱਛੋ ਕਿ ਇਸ ਨੇ ਕੀ ਨਹੀਂ ਕੀਤਾ, ਇਸ ਦੀ ਵਜ੍ਹਾ ਨਾਲ ਸਾਡਾ ਸਾਰਾ ਘਰ ਉੱਜੜ ਗਿਆ, ਹੱਸਦਾ ਵਸਦਾ। ਪਰ ਤੁਹਾਡੇ ਇੱਥੇ ਆਉਣੇ ਦੀ ਵਜ੍ਹਾ ਕੀ ਹੈ? ਪ੍ਰੀਤੀ ਨੇ ਸਾਰੀ ਗੱਲ ਰਾਣੀ ਨੂੰ ਸ਼ੁਰੂ ਤੋਂ ਅੰਤ ਤੱਕ ਦੱਸ ਦਿੱਤੀ। ਰਾਣੀ ਕਹਿੰਦੀ, ਇਹ ਇਨਸਾਨ ਕਦੇ ਸੁਧਰ ਨਹੀਂ ਸਕਦਾ। ਜਿਨ੍ਹਾਂ ਦੇ ਮੂੰਹ ਨੂੰ ਮਾਸ ਲੱਗ ਜਾਵੇ ਉਹ ਕਦੇ ਮਾਸ ਨਹੀਂ ਛੱਡ ਸਕਦੇ, ਤੇ ਜਿਨ੍ਹਾਂ ਦੇ ਖੂਨ ਵਿੱਚ ਨਸ਼ਾ ਰਚ ਜਾਵੇ ਉਹ ਫਿਰ ਸੁਧਰਦੇ ਨਹੀਂ ਹੁੰਦੇ। ਪ੍ਰੀਤੀ ਕਹਿੰਦੀ, ਇਸਨੇ ਕੀ ਕੀਤਾ ਇਸ ਤਰ੍ਹਾਂ ਦਾ ਜੋ ਤੁਸੀਂ ਇਸ ਨਾਲ ਸਭ ਰਿਸ਼ਤੇ ਖਤਮ ਕੀਤੇ ਹੋਏ ਨੇ? ਰਾਣੀ ਕਹਿੰਦੀ, ਸੁੱਖਾਂ ਸੁੱਖ ਕੇ ਲਿਆ ਸੀ ਇਸ ਨੂੰ। ਮੇਰੀ ਵੱਡੀ ਭੈਣ ਤੇ ਮੈਂ ਦੋਨੇ ਉਮਰ ਦੇ ਹਿਸਾਬ ਨਾਲ ਵਧਣ ਲੱਗ ਪਈਆਂ। ਜ਼ਮੀਨ ਤਾਂ ਘਰ ਦੀ ਹੈ ਹੀ ਸੀ, ਪਰ ਪਿਓ ਸਾਡੇ ਨੂੰ ਪੀਣ ਦੀ ਆਦਤ ਸੀ, ਜਿਸ ਕਰਕੇ ਚਾਚੇ ਹੁਣਾਂ ਨੂੰ ਜ਼ਮੀਨ ਦਾ ਲਾਲਚ ਹੋ ਗਿਆ ਕਿ ਇਸਦੇ ਤਾਂ ਪੁੱਤ ਵੀ ਨਹੀਂ ਹੈ। ਸਭ ਨੇ ਇਹੀ ਸੋਚ ਲਿਆ ਕਿ ਜ਼ਮੀਨ ਅਸੀਂ ਕਿਸੇ ਤਰ੍ਹਾਂ ਆਪਣੇ ਕਾਬੂ ਵਿੱਚ ਕਰ ਲੈਣੀ ਹੈ, ਕੁੜੀਆਂ ਦਾ ਤਾਂ ਵਿਆਹ ਹੋ ਹੀ ਜਾਣਾ ਹੈ। ਮੇਰੀ ਵੱਡੀ ਭੈਣ ਨੇ ਪੁੱਤ ਬਣ ਕੇ ਖੇਤਾਂ ਦਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਰੱਬ ਨੇ ਮੇਰੀ ਮਾਂ ਦੀ ਸੁਣ ਲਈ। ਸਾਡੇ ਘਰ ਦੋ ਜੌੜੇ ਭਰਾਵਾਂ ਨੇ ਜਨਮ ਲਿਆ, ਇੱਕ ਗੁਰਪ੍ਰੀਤ ਤੇ ਦੂਸਰਾ ਸੁਖਪ੍ਰੀਤ। ਦੋਨਾਂ ਨੂੰ ਸੋਹਣੇ ਸਕੂਲ ਵਿੱਚ ਪੜ੍ਹਨ ਲਗਾਇਆ। ਸੁਖਪ੍ਰੀਤ ਪੜ੍ਹਨ ਤੋਂ ਹਟ ਗਿਆ, ਉਹਦਾ ਮਨ ਖੇਤੀ ਦੇ ਕੰਮਾਂ ਵਿੱਚ ਸੀ। ਅਸੀਂ ਦੋਨੇ ਭੈਣਾਂ ਕਿਸੇ ਤਰ੍ਹਾਂ ਦਾ ਬੋਝ ਨਾ ਬਣ ਜਾਈਏ, ਇਸ ਲਈ ਰਿਸ਼ਤੇਦਾਰਾਂ ਦੇ ਕਹੇ ਦੇ ਅਨੁਸਾਰ ਅਸੀਂ ਦੋਨੇ ਭੈਣਾਂ ਹਾਲੇ ਅਠਾਰਾਂ ਸਾਲ ਦੀਆਂ ਵੀ ਨਹੀਂ ਹੋਈਆਂ ਜਦੋਂ ਵਿਆਹ ਕਰਵਾ ਲਿਆ।
ਸੁਖਪ੍ਰੀਤ ਹਮੇਸ਼ਾ ਮਾਂ ਦੇ ਕਹੇ ਵਿੱਚ ਰਹਿੰਦਾ ਸੀ। ਗੁਰਪ੍ਰੀਤ ਮੁੰਡਿਆਂ ਦੇ ਨਾਲ ਸਕੂਲ ਵਿੱਚ ਘੁੰਮਦਾ ਰਹਿੰਦਾ ਸੀ। ਹਾਲੇ ਅੱਠਵੀਂ ਕਲਾਸ ਵਿੱਚ ਹੀ ਸੀ ਕਿ ਵੱਡੇ ਵੱਡੇ ਨਸ਼ੇ ਲਗਾ ਲਏ। ਲੱਗਿਆ ਵੀ ਵੱਡੇ ਮੁੰਡਿਆਂ ਨਾਲ ਬੈਠ ਉੱਠ ਕੇ। ਸਾਨੂੰ ਪਤਾ ਲੱਗਾ ਤਾਂ ਅਸੀਂ ਸੈਂਟਰ ਵਿੱਚ ਭੇਜ ਦਿੱਤਾ। ਠੀਕ ਕਰਵਾ ਕੇ ਵਾਪਸ ਲਿਆਂਦਾ। ਪ੍ਰੀਤੀ ਕਹਿੰਦੀ, ਠੀਕ ਹੋ ਗਿਆ ਸੀ ਤਾਂ ਹੁਣ ਕਿਵੇਂ ਲੱਗ ਪਿਆ? ਰਾਣੀ ਕਹਿੰਦੀ, ਠੀਕ ਨਹੀਂ ਸੀ ਇਹ, ਹੋਰ ਲੱਗ ਗਿਆ ਸਗੋਂ। ਬਹੁਤ ਸਮਝਾਇਆ ਪਰ ਇਹ ਨਹੀਂ ਸਮਝ ਸਕਿਆ। ਅੱਜ ਵੀ ਉਹ ਦਿਨ ਯਾਦ ਕਰ ਮੇਰੀ ਰੂਹ ਕੰਬ ਜਾਂਦੀ ਹੈ। ਗੁਆਂਢੀਆਂ ਦਾ ਫੋਨ ਆਇਆ ਤੇ ਮੈਂ ਰਸੋਈ ਵਿੱਚ ਹੀ ਡਿੱਗ ਗਈ। ਪਿੰਡ ਵਿੱਚ ਵੀ ਡਿੱਗਦੀ ਡਿੱਗਦੀ ਚੁੱਪਚਾਪ ਆਈ। ਘਰ ਸਾਰੇ ਰੋ ਰਹੇ ਸੀ। ਕਹਿੰਦੇ ਲਾਸ਼ ਦੂਸਰੇ ਦਿਨ ਮਿਲਣੀ ਹੈ। ਪ੍ਰੀਤੀ ਕਹਿੰਦੀ, ਕਿਸ ਦੀ ਲਾਸ਼? ਬਾਕੀ ਕਹਾਣੀ ਅਗਲੇ ਭਾਗ ਵਿੱਚ। ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਓ ਜੀ। ਧੰਨਵਾਦ।